ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਗਦੀਪ। ਆਪਾਂ ਆਏ ਹੋਏ ਹਾਂ ਬੀੜ ਬਲਿੰਗ ਵਿਖੇ paragliding ਲਈ। ਬੀੜ ਤੇ ਬਲਿੰਗ ਦੋ ਵੱਖਰੇ ਵੱਖਰੇ ਪਿੰਡ ਹਨ। ਸਾਹਮਣੇ ਲੈਂਡਿੰਗ site ਬੀੜ ਪਿੰਡ ਵਿਖੇ ਹੈ ਤੇ ਟੇਕ ਆਫ ਉੱਪਰੋਂ ਬਿਲਿੰਗ ਪਿੰਡ ਤੋਂ ਕੀਤਾ ਜਾਂਦਾ ਹੈ। ਬੀੜ ਤੋਂ ਬਲਿੰਗ ਦੀ ਦੂਰੀ ਲਗਭਗ ਚੌਦਾਂ ਕਿਲੋਮੀਟਰ ਹੈ। ਇਹ ਸੰਸਾਰ ਦੀ ਦੂਜੀ ਸਭ ਤੋਂ ਉੱਚੀ paragliding site ਹੈ। ਬੀੜ ਵਿਖੇ ਵੱਖ-ਵੱਖ ਕੰਪਨੀਆਂ ਦੇ ਦਫ਼ਤਰ ਹਨ ਜੋ ਕਿ paragliding ਲਈ ਬੁਕਿੰਗ ਕਰਦੇ ਹਨ। ਫਿਰ ਉਹ ਆਪਣੇ ਵਹੀਕਲ ਰਾਹੀਂ ਉੱਪਰ ਬਲਿੰਗ ਲੈ ਜਾਂਦੇ ਹਨ, ਜੋ ਕਿ ਟੇਕ ਆਫ site ਹੈ। ਜਦੋਂ ਸਰਦੀਆਂ ਵਿੱਚ ਬਰਫ਼ ਪੈਂਦੀ ਹੈ ਤਾਂ ਟੇਕ ਆਫ site ਤੱਕ ਜਾਣ ਲਈ ਕੁਝ ਕੁ ਕਿਲੋਮੀਟਰ ਦਾ ਟਰੈਕ ਵੀ ਕਰਨਾ ਪੈ ਸਕਦਾ ਹੈ। ਬੀੜ ਤੋਂ ਬਲਿੰਗ ਜਾਣ ਲਈ ਤਕਰੀਬਨ ਚਾਲੀ ਪੰਤਾਲੀ ਮਿੰਟ ਲੱਗ ਜਾਂਦੇ ਹਨ। ਦੋ ਹਜ਼ਾਰ ਪੰਦਰਾਂ ਵਿਖੇ ਇੱਥੇ paragliding ਦਾ ਵਰਲਡ ਕੱਪ ਹੋਇਆ ਸੀ, ਜਿਸ ਵਿੱਚ ਇੱਕ ਸੌ ਤੀਹ ਦੇਸ਼ਾਂ ਦੇ ਪਾਇਲਟਾਂ ਨੇ ਭਾਗ ਲਿਆ ਸੀ। ਉਸ ਤੋਂ ਬਾਅਦ ਇਹ site ਵਰਲਡ ਦੇ ਨਕਸ਼ੇ 'ਤੇ ਆ ਗਈ। Himachal Pradesh tourism department ਵੱਲੋਂ paragliding ਲਈ ਕੁਝ ਨਿਯਮ ਬਣਾਏ ਗਏ ਹਨ, ਜਿਸ ਵਿੱਚ ਬਾਰਾਂ ਸਾਲ ਤੋਂ ਘੱਟ ਉਮਰ ਲਈ ਸਖਤ ਮਨਾਹੀ ਹੈ। ਜੇ ਗੱਲ ਰੇਟ ਦੀ ਕਰੀਏ ਤਾਂ ਦਸ ਪੰਦਰਾਂ ਮਿੰਟ ਲਈ ਲਗਭਗ ਦੋ ਹਜ਼ਾਰ ਰੁਪਏ ਅਤੇ ਢਾਈ ਤਿੰਨ ਘੰਟੇ ਦੀ ਫਲਾਈਟ ਲਈ ਅਠਾਰਾਂ ਹਜ਼ਾਰ ਰੁਪਏ ਤੱਕ ਵੀ ਚਾਰਜ ਕੀਤੇ ਜਾਂਦੇ ਹਨ। ਟੇਕ ਆਫ ਤੋਂ ਪਹਿਲਾਂ ਪਾਇਲਟ ਦੀਆਂ ਵੱਖ-ਵੱਖ ਹਦਾਇਤਾਂ ਨੂੰ ਧਿਆਨ ਨਾਲ ਸੁਣ ਲੈਣਾ ਚਾਹੀਦਾ ਹੈ ਤਾਂ ਕਿ ਤੁਸੀਂ ਅਤੇ ਤੁਹਾਡੇ ਪਾਇਲਟ ਨੂੰ ਕੋਈ ਜੋਖਿਮ ਨਾ ਹੋਵੇ। paragliding ਵਿੱਚ ਟੇਕ ਆਫ ਕਾਫੀ ਅਹਿਮ ਹੈ। ਤੁਹਾਨੂੰ ਅਖੀਰ ਤੱਕ ਦੌੜਨਾ ਚਾਹੀਦਾ ਹੈ ਜਦੋਂ ਤੱਕ ਤੁਸੀਂ ਖੁਦ ਬ ਖੁਦ ਹਵਾ ਵਿੱਚ ਨਾ ਹੋ ਜਾਵੋ। ਇੱਥੇ ਤਕਰੀਬਨ ਦੋ ਸੌ ਦੇ ਕਰੀਬ ਟ੍ਰੇਨਡ ਪਾਇਲਟ ਹਨ, ਜਿਨ੍ਹਾਂ ਨੂੰ tourism ਡਿਪਾਰਟਮੈਂਟ ਵੱਲੋਂ ਲਾਇਸੈਂਸ ਦਿੱਤੇ ਗਏ ਹਨ। ਬਲਿੰਗ ਚੌਵੀ ਸੌ ਮੀਟਰ ਉਚਾਈ 'ਤੇ ਧੌਲਾਧਾਰ ਰੇਂਜ ਵਿਖੇ ਬਹੁਤ ਰਮਣੀਕ ਸਥਾਨ ਹੈ। ਇੱਥੇ ਰਹਿਣ ਲਈ ਕੁਝ ਟੈਂਟ ਅਤੇ ਹੋਮ ਸਟੇ ਵੀ ਹਨ। ਹਵਾ ਦੀ ਡਾਇਰੈਕਸ਼ਨ ਦੇ ਹਿਸਾਬ ਨਾਲ ਵੱਖ-ਵੱਖ ਦਿਸ਼ਾਵਾਂ ਤੋਂ ਟੇਕ ਆਫ ਕੀਤਾ ਜਾਂਦਾ ਹੈ। ਇਹਨਾਂ ਕੋਲ ਐਮਰਜੈਂਸੀ ਸਮੇਂ ਇੱਕ ਵੱਖਰਾ parachute ਵੀ ਹੁੰਦਾ ਹੈ। ਇੱਥੇ ਪਾਇਲਟ ਤੁਹਾਨੂੰ ਡਰੈਸ ਅਪ ਕਰਦੇ ਹਨ, parachute ਨੂੰ ਖਿਲਾਰਦੇ ਹਨ ਅਤੇ ਟੇਕ ਆਫ ਲੈਂਦੇ ਹਨ।
जब मैं बोलूँगा तो रन करना है, ठीक है सर?
ਓਕੇ।
पूरा जोर लगा के ये खींचेगा पीछे को आसमान।
ਠੀਕ। ਹੂੰ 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 ਹੂੰ।
चलो चलो आगे चलो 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 आगे चलो आगे चलो आगे चलो चलो भागो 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 भाग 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 भाग।
ਜੇ ਪੰਛੀ ਨਾ ਹੁੰਦੇ ਤਾਂ ਸ਼ਾਇਦ ਇਨਸਾਨ ਉੱਡਣ ਬਾਰੇ ਨਾ ਸੋਚਦਾ। ਪੰਛੀਆਂ ਤੋਂ ਹੀ ਇਨਸਾਨ ਨੂੰ ਉੱਡਣ ਬਾਰੇ ਖਿਆਲ ਆਇਆ ਹੋਵੇਗਾ। ਸੈਂਕੜੇ ਸਾਲਾਂ ਵਿੱਚ ਹਜ਼ਾਰਾਂ ਕੋਸ਼ਿਸ਼ਾਂ ਕਰਨ ਕਰਕੇ ਅਸੀਂ ਕੁਝ ਅਜਿਹੇ ਯੰਤਰ ਬਣਾ ਪਾਏ ਹਾਂ, ਜਿਸ ਰਾਹੀਂ ਅਸੀਂ ਉੱਡਣ ਜਾਂ ਉਚਾਈ ਤੋਂ ਧਰਤੀ ਨੂੰ ਅਨੁਭਵ ਕਰ ਸਕੇ ਹਾਂ। paragliding ਇੱਕ ਅਲੱਗ ਤਰ੍ਹਾਂ ਦਾ ਖੂਬਸੂਰਤ ਐਕਸਪੀਰੀਅੰਸ ਹੈ। ਜੇ ਤੁਹਾਨੂੰ ਉਚਾਈ ਦਾ ਫੋਬੀਆ ਨਹੀਂ ਹੈ ਤਾਂ ਤੁਸੀਂ ਅਨੁਭਵ ਕਰ ਸਕਦੇ ਹੋ। ਆਸ-ਪਾਸ ਦੇ ਦ੍ਰਿਸ਼ ਬਹੁਤ ਵਧੀਆ ਨਜ਼ਰ ਆਉਂਦੇ ਹਨ। ਦੂਰ ਦੂਰ ਤੱਕ ਜੰਗਲ ਅਤੇ ਪਹਾੜ ਦੀਆਂ ਵੱਖਰੀਆਂ ਵੱਖਰੀਆਂ ਰੇਂਜਾਂ ਨਜ਼ਰ ਆਉਂਦੀਆਂ ਹਨ। ਉੱਪਰੋਂ ਪਹਾੜ ਵੀ ਬੌਣੇ ਲੱਗਦੇ ਹਨ ਅਤੇ ਧਰਤੀ ਉੱਪਰ ਬਣੇ ਘਰ ਐਂ ਲੱਗਦੇ ਹਨ ਜਿਵੇਂ ਕਾਪੀ 'ਤੇ ਡਰਾਇੰਗ ਵਾਹੀ ਹੋਵੇ ਜਾਂ ਮਾਡਲ ਵਾਂਗ ਜਾਪਦੇ ਹਨ। ਕੁੱਲ ਮਿਲਾ ਕੇ ਉਚਾਈ ਤੋਂ ਝਾਕਣ ਦਾ ਆਪਣਾ ਹੀ ਆਨੰਦ ਹੈ। ਆਪਣੀ ਇਹ ਉਡਾਨ ਤਕਰੀਬਨ ਤੇਰ੍ਹਾਂ ਚੌਦਾਂ ਮਿੰਟ ਰਹੀ। ਇਸ ਵਿੱਚ ਕੋਈ ਵੀ ਸਟੰਟ ਜਾਂ ਜੋਖਮ ਵਾਲੀ ਹਰਕਤ ਨਹੀਂ ਕੀਤੀ ਗਈ, ਜਿਵੇਂ parachute ਨੂੰ ਤਿੰਨ ਸੌ ਡਿਗਰੀ 'ਤੇ ਘੁਮਾਉਣਾ ਵਗੈਰਾ। ਬਾਕੀ ਪਾਇਲਟ ਲੋਕਲ ਸੀ ਅਤੇ ਉਸ ਨੂੰ ਬਾਰ੍ਹਾਂ ਸਾਲ ਦਾ ਤਜਰਬਾ ਸੀ। ਉਸ ਨੇ ਦੱਸਿਆ ਕਿ ਇੱਥੇ ਬੀੜ ਵਿਖੇ ਨੈਸ਼ਨਲ parachute ਟ੍ਰੇਨਿੰਗ ਸੈਂਟਰ ਬਣ ਰਿਹਾ ਹੈ ਅਤੇ ਹੁਣ ਵੀ ਇੱਥੋਂ ਦੇਸ਼ ਵਿਦੇਸ਼ ਤੋਂ ਪਾਇਲਟ paragliding ਲਈ ਟ੍ਰੇਨਿੰਗ ਲੈਣ ਆਉਂਦੇ ਹਨ। ਇੱਕ ਵਾਰ ਟੇਕ ਆਫ ਕਰਨ ਤੋਂ ਬਾਅਦ ਪਾਇਲਟ ਤੁਹਾਨੂੰ ਕਾਫੀ ਉਚਾਈ 'ਤੇ ਲੈ ਜਾਂਦਾ ਹੈ। ਸਾਹਮਣੇ ਥੱਲੇ ਪਿੰਡ ਬੀੜ ਦਿਖਾਈ ਦੇ ਰਿਹਾ ਹੈ, ਜਿੱਥੇ ਕਿ ਲੈਂਡ ਕੀਤਾ ਜਾਣਾ ਹੈ। ਇਸ ਪੈਕੇਜ ਵਿੱਚ ਵੀਡੀਓਗ੍ਰਾਫੀ ਸ਼ਾਮਲ ਹੁੰਦੀ ਹੈ ਅਤੇ ਪਾਇਲਟ ਵੱਖਰੀਆਂ ਵੱਖਰੀਆਂ ਦਿਸ਼ਾਵਾਂ ਤੋਂ ਵੀਡੀਓਗ੍ਰਾਫੀ ਕਰਕੇ ਤੁਹਾਡੀ ਇਸ ਯਾਤਰਾ ਨੂੰ ਯਾਦਗਾਰੀ ਬਣਾ ਦਿੰਦਾ ਹੈ। ਟੇਕ ਆਫ ਦੀ ਤਰ੍ਹਾਂ ਲੈਂਡਿੰਗ ਦਾ ਵੀ ਕਾਫੀ ਧਿਆਨ ਰੱਖਣਾ ਚਾਹੀਦਾ ਹੈ। ਲੱਤਾਂ ਦੀ ਡਾਇਰੈਕਸ਼ਨ ਨੂੰ ਪਾਇਲਟ ਦੇ ਹਿਸਾਬ ਨਾਲ ਰੱਖਣਾ ਚਾਹੀਦਾ ਹੈ ਤਾਂ ਜੋ ਸੇਫ ਲੈਂਡਿੰਗ ਹੋ ਸਕੇ। ਲੈਂਡਿੰਗ ਸਮੇਂ ਪਾਇਲਟ parachute ਦੀਆਂ ਡੋਰੀਆਂ ਨੂੰ ਖਿੱਚ ਕੇ parachute ਨੂੰ ਕਾਫੀ ਥੱਲੇ ਲੈ ਆਉਂਦਾ ਹੈ। ਬਰਸਾਤਾਂ ਤੋਂ ਬਿਨਾਂ ਲਗਭਗ ਸਾਰਾ ਸਾਲ paragliding ਹੁੰਦੀ ਰਹਿੰਦੀ ਹੈ। ਜੇ ਮੌਸਮ ਅਚਨਚੇਤ ਖਰਾਬ ਹੋਵੇ ਜਾਂ ਤੂਫਾਨ ਆਉਣ ਦਾ ਹੋਵੇ ਤਾਂ ਉਡਾਨ ਨਹੀਂ ਭਰੀ ਜਾਂਦੀ, ਮਤਲਬ ਕਿਸੇ ਤਰ੍ਹਾਂ ਦਾ ਕੋਈ ਜੋਖਮ ਨਹੀਂ ਲਿਆ ਜਾਂਦਾ। ਸੱਚਮੁੱਚ ਇਹ ਬਹੁਤ adventure ਵਾਲੀ ਖੇਡ ਹੈ ਅਤੇ ਪਾਇਲਟਾਂ ਨੂੰ ਸਲੂਟ ਕਰਨਾ ਬਣਦਾ ਹੈ, ਜੋ ਆਪਣੇ ਤਜਰਬੇ ਨਾਲ ਲੋਕਾਂ ਨੂੰ ਖੂਬਸੂਰਤ ਐਕਸਪੀਰੀਅੰਸ ਦਿੰਦੇ ਹਨ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਧੰਨਵਾਦ।